ਪੰਜਾਬ ਦੇ ਵਿੱਚ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਵੱਧਦੀ ਜਾ ਰਹੀ ਹੈ ਤੇ ਕਈ ਕੀਮਤੀ ਜਾਨਾਂ ਜਾ ਰਹੀਆਂ ਨੇ। ਜੇਕਰ ਗੱਲ ਨਾਭਾ ਦੀ ਕਰੀਏ ਤੇ ਨਾਭਾ ਦੇ ਵਿੱਚ ਵੀ ਵੱਡੀ ਟ੍ਰੈਫਿਕ ਦੀ ਸਮੱਸਿਆ ਹੈ ਅਤੇ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਦੇ ਅੱਗੇ ਸਮਾਨ ਅਤੇ ਆਪਣੇ ਬੋਰਡ ਵਗੈਰਾ ਲਗਾਏ ਹੋਏ ਨੇ। ਟ੍ਰੈਫਿਕ ਨੂੰ ਨਿਰਵਿਘਨ ਲੰਘਣ ਦੇ ਵਿੱਚ ਸਮੱਸਿਆ ਆਉਂਦੀ ਹੈ। ਇਸ ਸਮੱਸਿਆ ਨੂੰ ਲੈ ਕੇ ਪ੍ਰਸ਼ਾਸਨ ਨੂੰ ਜਗਾਉਣ ਲਈ ਨਾਭਾ ਦੇ ਬਹੁਤ ਚਰਚਿਤ ਸੰਵਾਦ ਗਰੁੱਪ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਲੈ ਕੇ ਸੰਵਾਦ ਗਰੁੱਪ ਵੱਲੋਂ ਅੱਜ ਸ਼ਾਮ ਨੂੰ ਇੱਕ ਕੈਂਡਲ ਮਾਰਚ ਵੀ ਕੱਢਿਆ ਜਾ ਰਿਹਾ ਹੈ। ਇਸ ਕੈਂਡਲ ਮਾਰਚ ਦੀ ਕਾਲ ਨੂੰ ਲੈ ਕੇ ਪ੍ਰਸ਼ਾਸਨ ਨੇ ਆਪਣੀ ਗਤੀਵਿਧੀਆਂ ਵਧਾ ਦਿੱਤੀਆਂ ਨੇ। ਅੱਜ ਨਾਭਾ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਗਰ ਕੌਂਸਲ ਦੇ ਮੁਲਾਜ਼ਮਾਂ ਨੇ ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਅੱਗੇ ਲਗਾਏ ਬੋਰਡ, ਫਲੈਕਸ, ਸਮਾਨ ਨੂੰ ਅਤੇ ਸ਼ਹਿਰ ਵਿੱਚੋਂ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ।
ਦੇਖੋ, ਕੈਂਡਲ ਮਾਰਚ ਤਾਂ ਇੱਕ ਮਜਬੂਰੀ ਬਣ ਗਈ ਸੀ। ਲੋਕਾਂ ਦੀਆਂ ਜਦੋਂ ਜਾਨਾਂ ਜਾ ਰਹੀਆਂ ਨੇ, ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਬਚਿਆ। ਅਸੀਂ ਬਹੁਤ ਲੰਬੇ ਸਮੇਂ ਤੋਂ, ਲਗਭਗ ਦੋ ਸਾਲ ਤੋਂ ਲੱਗੇ ਹੋਏ ਹਾਂ ਇਸੇ ਜੱਦੋ ਜਹਿਦ 'ਚ, ਚਾਹੇ ਉਹ ਟ੍ਰੈਫਿਕ ਪੁਲਿਸ ਦੀਆਂ ਮਿੰਨਤਾਂ ਕਰ ਰਹੇ ਹਾਂ, ਚਾਹੇ ਪ੍ਰਸ਼ਾਸਨ ਦੀਆਂ ਮਿੰਨਤਾਂ ਕਰ ਰਹੇ ਹਾਂ। ਐਸ ਡੀ ਐਮ ਸਾਹਿਬ ਨੇ ਵੀ ਆਪਣੇ ਵੱਲੋਂ ਬਹੁਤ ਜ਼ੋਰ ਲਾਇਆ ਸੀ, ਪਰ ਕੁਝ ਲੋਕਾਂ ਦੀ ਨਲਾਇਕੀ ਹੈ, ਕੁਝ ਪ੍ਰਸ਼ਾਸਨ ਦੀ ਨਲਾਇਕੀ ਹੈ, ਸਾਰਿਆਂ ਦੇ ਕਰਕੇ। ਪਰ ਹੁਣ ਦੇਖਿਆ ਨਹੀਂ ਜਾਂਦਾ, ਜਦੋਂ ਇੱਕ ਹਫ਼ਤੇ 'ਚ ਤਿੰਨ ਜਾਨਾਂ ਜਾਣ ਤਾਂ ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਉਹਨਾਂ ਤਿੰਨਾਂ ਵਿੱਚੋਂ ਦੋ ਤਾਂ ਉਹ ਇਕਲੌਤੀਆਂ ਸੰਤਾਨਾਂ ਸੀ ਆਪਣੇ ਮਾਂ-ਬਾਪ ਦੀਆਂ। ਤੁਸੀਂ ਉਹਨਾਂ ਦੇ ਦੁੱਖ ਦਾ ਅੰਦਾਜ਼ਾ ਭਲੀ ਭਾਂਤ ਲਾ ਸਕਦੇ ਹੋ। ਸੋ ਇਹ ਮਜਬੂਰੀ ਹੈ ਕਿ ਕੈਂਡਲ ਮਾਰਚ ਸਾਨੂੰ ਕਰਨਾ ਪਿਆ। ਇਹ ਕਿਸੇ ਪਾਰਟਿਕੂਲਰ ਬੰਦੇ ਦੇ ਖਿਲਾਫ ਨਹੀਂ ਹੈ, ਇਹ ਲੋਕਾਂ ਨੂੰ ਜਗਾਉਣ ਲਈ, ਇਹ ਪ੍ਰਸ਼ਾਸਨ ਨੂੰ ਜਗਾਉਣ ਲਈ ਹੈ, ਤਾਂ ਕਿ ਕੱਲ੍ਹ ਨੂੰ ਹੋ ਸਕਦਾ ਕਿ ਉਹ ਜਿਹੜਾ ਦੁਖਾਂਤ ਕਿਸੇ ਦੇ ਅੱਜ ਪਰਿਵਾਰ ਨਾਲ ਵਾਪਰਿਆ, ਕੱਲ੍ਹ ਨੂੰ ਸਾਡੇ ਪਰਿਵਾਰ ਨਾਲ ਵਾਪਰੇ, ਮੇਰੇ ਨਾਲ ਵਾਪਰ ਸਕਦਾ, ਤੁਹਾਡੇ ਨਾਲ ਵਾਪਰ ਸਕਦਾ, ਸਾਡੇ ਬੱਚਿਆਂ ਨਾਲ ਵਾਪਰ ਸਕਦਾ। ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਦੁਖਾਂਤ ਹੈ ਕਿਸੇ ਹੋਰ ਪਰਿਵਾਰ 'ਚ ਜਾਵੇ। ਇਹ ਸਾਡੀ ਮਜਬੂਰੀ ਸੀ।
ਅੱਜ ਸਰ ਕੋਈ ਅ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਆ ਮੈਂ ਤਾਂ ਹੁਣੇ ਬਾਹਰੋਂ ਆ ਰਿਹਾ, ਖੈਰ ਮੈਂ ਹੈ ਨਹੀਂ ਸੀ ਇੱਥੇ ਸੱਤ ਅੱਠ ਦਿਨ, ਤੇ ਮੈਂ ਰਸਤੇ 'ਚ ਵੀ ਦੇਖਦਾ ਆਇਆ ਕਿ ਕਾਫੀ ਥਾਵਾਂ ਤੋਂ, ਰੋਟੀ ਪੁਲ ਤੋਂ ਉਹਨਾਂ ਨੇ ਸਾਈਡਾਂ ਤੋਂ ਐਨਕਰੋਚਮੈਂਟ ਉਹਨਾਂ ਨੂੰ ਰਿਮੂਵ ਕਰਨ ਦੀ ਇੱਕ ਜਿਹੜੀ ਡਰਾਈਵ ਚਲਾਈ ਹੋਈ ਹੈ। ਐਸ ਐਚ ਓ ਸਾਹਿਬ ਨੇ, ਹੋਰ ਪੁਲਿਸ ਪ੍ਰਸ਼ਾਸਨ ਨਾਲ ਹੈ, ਕਮੇਟੀ ਵਾਲੇ ਵੀ ਦੇਖੇ ਨੇ ਲੱਗੇ ਹੋਏ ਨੇ। ਸੋ ਚੰਗੀ ਗੱਲ ਹੈ ਜੇ ਪ੍ਰਸ਼ਾਸਨ ਮੁਸਤੈਦੀ ਦਿਖਾਵੇ, ਤਾਂ ਜੇ ਪਹਿਲਾਂ ਦਿਖਾਉਂਦਾ ਤਾਂ ਬਹੁਤ ਸਾਰੀਆਂ ਹੋਰ ਜਾਨਾਂ ਬਚ ਜਾਂਦੀਆਂ ਸੀਗੀਆਂ।
ਦੇਰ ਆਏ ਦਰੁਸਤ ਆਏ ਕਹਿ ਸਕਦੇ।
ਬਹੁਤ ਵਧੀਆ ਗੱਲ ਹੈ ਜੀ। ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਡਰਾਈਵ ਪਰ ਕਿਸੇ ਤਰ੍ਹਾਂ ਆਈ ਵਾਸ਼ ਨਹੀਂ ਹੋਣੀ ਚਾਹੀਦੀ, ਪਰ ਇਹਨੂੰ ਪਰਮਾਨੈਂਟ ਬਣਾ ਕੇ ਰੱਖਣਾ ਪੈਣਾ ਹੈ।
ਧੰਨਵਾਦ। ਉਹ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਅ, ਬਿਲਕੁਲ ਜੀ, ਇਹ ਕਾਫੀ ਦਿਨਾਂ ਤੋਂ ਮਤਲਬ ਜਿਹੜਾ ਆਪਣਾ ਨਾਭਾ ਸ਼ਹਿਰ ਹੈ ਤੇ ਨਾਭੇ ਸ਼ਹਿਰ ਦੇ ਲੋਕ ਨੇਗੇ ਤੇ ਕ- ਲਗਾਤਾਰ ਇਹ ਕੰਪਲੇਂਟਾਂ ਕਰ ਰਹੇ ਨੇਗੇ ਕਿ ਜਿਹੜਾ ਨਾਭਾ ਪਟਿਆਲਾ ਰੋਡ ਆ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਤੇ ਉੱਥੇ ਲੋਕਾਂ ਨੇ ਰੇਹੜੀਆਂ ਬਹੁਤ ਜ਼ਿਆਦਾ ਲਾਈ ਪਈਆਂ ਨਜਾਇਜ਼ ਤੌਰ ਦੇ ਉੱਤੇ, ਤੇ ਆਹ ਸ਼ੈੱਡ ਪਾਏ ਹੋਏ ਨੇਗੇ, ਸਾਰੇ ਨਜਾਇਜ਼ ਤੌਰ ਤੇ ਨੇਗੇ, ਐੜਾਂ ਲਾਈਆਂ ਹੋਈਆਂ ਨੇਗੀਆਂ, ਜਿਹਦੇ ਕਾਰਨ ਨੇਗੇ ਲੋਕ ਨਾ ਮਤਲਬ ਗੱਡੀ ਚਲਾਉਂਦੇ ਚਲਾਉਂਦੇ ਉਹ ਐਡ ਕੰਨੀ ਦੇਖਣ ਲੱਗ ਜਾਂਦੇ ਨੇ ਕਿ ਜਿਹਦੇ ਕਾਰਨ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਪਿੱਛੇ ਜਿਹੇ ਇੱਕ ਬੱਚੇ ਦੀ ਡੈਥ ਹੋਈ ਹੈ, ਤਾਂ ਹੋਰ ਵੀ ਮਤਲਬ ਕਈ ਐਕਸੀਡੈਂਟ ਹੋਏ ਨੇਗੇ, ਘੱਟੋ ਘੱਟ ਦਸ ਤੋਂ ਪੰਦਰਾਂ ਮਤਲਬ ਜਿਹੜੀ ਡੈਥਾਂ ਨੇਗੀਆਂ ਨਾਭੇ ਵਿੱਚ ਹੋ ਚੁੱਕੀਆਂ ਨੇਗੀਆਂ। ਤੇ ਜਿਹਦੇ ਕਾਰਨ ਮਤਲਬ ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ, ਸਾਡੇ ਮਾਨਯੋਗ ਅ, ਨਗਰ ਕੌਂਸਲ ਪ੍ਰਧਾਨ ਜੀ ਵੱਲੋਂ, ਸਾਡੇ ਈਓ ਸਾਹਿਬ ਵੱਲੋਂ ਇਹ ਹੁਕਮ ਹੋਇਆ ਹੈ ਤੇ ਸਾਰੀ ਟੀਮਾਂ ਤੇ ਸਾਡੇ ਮਾਨਯੋਗ ਐਸਐਚਓ ਸਾਹਿਬ, ਪੂਰੀ ਫੋਰਸ ਸਾਡੇ ਨਾਲ ਹੈ ਤੇ ਸਾਡੀ ਜਿੰਨੀ ਵੀ ਟੀਮ ਹੈ ਕਮੇਟੀ ਦੀ, ਉਹ ਜਾ ਕੇ ਇਹ ਕਾਰਵਾਈ ਹੈ ਜਿਹੜੀ ਪਾਉਣ ਲੱਗੀ ਹੋਈ ਹੈ। ਇਹ ਮਤਲਬ ਅੱਜ ਵਾਸਤੇ ਨਹੀਂ ਹੈਗੀ, ਇਹ ਕੰਟੀਨਿਊ ਚੱਲਦੀ ਰਹੇ, ਕੰਟੀਨਿਊ ਚੱਲਦੀ ਰਹੂਗੀ।
ਰੈਗੂਲਰ ਚੱਲੇਗੀ।
ਤੇ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਨਾ ਚਾਹੁੰਦਾ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਨਾਭਾ ਸ਼ਹਿਰ ਹੈ ਦੇਖੋ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ, ਤੇ ਇੱਥੇ ਮਤਲਬ ਕੋਈ ਵੀ ਲਾਲ ਬੱਤੀਆਂ ਦਾ, ਪੀਲੀ ਬੱਤੀ ਦਾ ਕੋਈ ਵੀ ਜਿਹੜਾ ਹੈਗਾ ਇੰਤਜ਼ਾਮ ਨਹੀਂ ਹੈਗਾ। ਤਾਂ ਮੈਂ ਪਰਸਨਲੀ ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ, ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਉਰੇ ਜਿਹੜਾ ਹੈਗਾ ਆ ਬੱਤੀਆਂ ਵੀ ਜਿਹੜੀ ਹੈਗੀਆਂ ਚੌਂਕਾਂ ਦੇ ਵਿੱਚ ਲਗਵਾਈਆਂ ਜਾਣ। ਹਾਂਜੀ, ਧੰਨਵਾਦ।
ਵੀ ਪ੍ਰਸ਼ਾਸਨ ਵਿਰੁੱਧ ਚੱਲਦਾ ਰਹੇਗਾ।
ਦੇਖੋ, ਆਪਾਂ ਇਸ ਟਾਈਮ ਤੇ ਬੌੜਾਂ ਗੇਟ ਖੜੇ ਹਾਂ। ਇੱਥੇ ਦੋ ਸਟੇਟ ਹਾਈਵੇ ਆ ਕੇ ਜੁੜ ਰਹੇ ਨੇ, ਇੱਕ ਰਾਏਕੋਟ ਜਗਰਾਵਾਂ ਤੋਂ ਪਟਿਆਲਾ ਜਾਣ ਵਾਲਾ ਟ੍ਰੈਫਿਕ, ਇੱਕ ਬਠਿੰਡਾ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਮੋਹਾਲੀ ਜਾਣ ਵਾਲਾ ਟ੍ਰੈਫਿਕ। ਜਿਹੜੀ ਇਹ ਰੋਡ ਹੈ, ਇਸ ਦੇ ਜਿਹੜੇ ਆਲੇ ਦੁਆਲੇ ਦਸ ਦਸ ਫੁੱਟ ਬਰਮ ਨੇ, ਬਰਮ ਦੇ ਉੱਤੇ ਇੰਕਰੋਚਮੈਂਟ ਪਰਮਾਨੈਂਟ ਵੀ ਨੇ ਬਹੁਤ। ਠੀਕ ਹੈ, ਅੱਜ ਚੰਗਾ ਕੰਮ ਕੀਤਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ, ਅੱਜ ਇਹ ਟੈਂਪਰੇਰੀ ਹੈ, ਬਟ ਇਸ ਰੋਡ ਨੂੰ ਜਿਹੜੀ ਹੈਗੀ ਹੈ ਬੌੜਾਂ ਗੇਟ ਤੋਂ ਲੈ ਕੇ ਰੋਟੀ ਦੇ ਬ੍ਰਿਜ ਤੱਕ ਡਬਲ ਕੀਤਾ ਜਾਵੇ। ਨੰਬਰ ਇੱਕ, ਪਟਿਆ ਨਾਭਾ ਜਿਵੇਂ ਪਟਿਆਲੇ ਦੇ ਵਿੱਚ ਟ੍ਰੈਫਿਕ ਲਾਈਟਾਂ ਅਸੀਂ ਪੱਚੀ ਕਿਲੋਮੀਟਰ ਲੱਗੀਆਂ ਨੇ, ਟ੍ਰੈਫਿਕ ਲਾਈਟਾਂ ਲਾਈਆਂ ਜਾਣ। ਔਰ ਸਰਕੂਲਰ ਰੋਡ ਹੈ ਜਿਹੜੀ ਇਹ, ਇਸ ਦੇ ਆਲੇ ਦੁਆਲੇ ਇੱਕ ਰਿੰਗ ਰੋਡ, ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਾਈ ਜਾਵੇ। ਹੁਣ ਜਿਹੜੇ ਇੱਥੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਡੈਂਸਿਟੀ ਹੈ ਟ੍ਰੈਫਿਕ ਦੀ, ਠੀਕ ਹੈ, ਇਹਦੇ ਤੇ ਇੰਕਰੋਚਮੈਂਟਸ ਨੇ।
ਹੈਵੀ ਟ੍ਰੈਫਿਕ ਬਾਹਰ ਹੋ ਜਾਏਗੀ ਫਿਰ।
ਹੈਵੀ ਟ੍ਰੈਫਿਕ ਇੱਕ ਤਾਂ ਬਾਹਰ ਹੋਵੇ ਜੀ, ਨੰਬਰ ਦੋ ਦੇ ਉੱਤੇ ਇਹ ਜਿਹੜੀ ਰੋਡ ਹੈ ਇਹ ਡਬਲ ਹੋਣੀ ਚਾਹੀਦੀ ਹੈ, ਠੀਕ ਹੈ। ਜੇ ਓਨਾ ਚਿਰ ਡਬਲ ਨਹੀਂ ਹੁੰਦੀ ਤਾਂ ਇਹਦੇ ਵਿਚਾਲੇ ਇੱਕ, ਜਿਵੇਂ ਪਟਿਆਲੇ ਆਪਾਂ ਜਾਂਦੇ ਹਾਂ ਵਰਕਸ਼ਾਪ ਕੋਲੇ, ਇਹਦੇ ਵਿਚਾਲੇ ਜੰਗਲਾ ਲੱਗੇ, ਇਹਦੇ ਵਿਚਾਲੇ ਜੰਗਲਾ ਲੱਗੇ ਜਿੱਥੇ ਜੇ ਜੇ ਬਿਲਕੁਲ ਨਜਾਇਜ਼ ਕਬਜ਼ੇ ਤਾਂ ਦਸ ਦਸ ਫੁੱਟ ਬਰਮ ਹੈ।
ਜੇ ਨਜਾਇਜ਼ ਕਬਜ਼ੇ ਹਟਣਗੇ ਤਾਂ ਹੀ ਹੋਏਗਾ ਨਾ। ਹੂੰ
ਤੁਸੀਂ ਇੱਧਰ ਜਿੱਧਰ ਮਰਜ਼ੀ ਘੁਮਾ ਕੇ ਦੇਖ ਲਓ ਕਿਵੇਂ ਇੰਕਰੋਚਮੈਂਟਾਂ ਨੇ। ਉਹ ਇੰਕਰੋਚਮੈਂਟ ਕਾਹਦੇ ਵਾਸਤੇ ਨੇ? ਨਾ ਤਾਂ ਪੈਡੈਸਟਰੀਅਨ, ਨਾ ਸਕੂਟਰਿਸਟ, ਨਾ ਮੋਟਰਸਾਈਕਲ, ਨਾ ਬੱਚੇ, ਨਾ ਔਰਤਾਂ ਸੇਫ ਹੀ ਨਹੀਂ ਹੈਗੀਆਂ। ਦਸ ਮੌਤਾਂ ਹੋ ਗਈਆਂ ਪਿੱਛੇ ਜੇ, ਉਹਦਾ ਕੌਣ ਜ਼ਿੰਮੇਵਾਰ ਹੈ?
ਇਹ ਕੈਂਡਲ ਮਾਰਚ ਹੋਏਗਾ ਕੱਲ,
ਹੰਡਰਡ ਪਰਸੈਂਟ ਕਿਉਂ ਨਹੀਂ ਹੋਏਗਾ ਜੀ? ਕੈਂਡਲ ਮਾਰਚ ਸਾਡਾ ਕਿਸੇ ਦੇ ਖਿਲਾਫ ਨਹੀਂ।
ਸਰ ਕੀ
ਕੈਂਡਲ ਮਾਰਚ ਸਾਡਾ ਸਮਾਜ ਇੱਕ ਜਿਹੜਾ ਨਾਭੇ ਦਾ ਸਮਾਜ ਹੈ ਉਹ ਉੱਠਿਆ, ਉਹ ਇਸ ਕਰਕੇ ਉੱਠਿਆ ਕਿ ਵੀ ਕੋਈ ਸੁਣੇ ਨਹੀਂ ਰਿਹਾ, ਕਿਤੇ ਸੁਣਵਾਈ ਨਹੀਂ ਹੋ ਰਹੀ। ਵੱਡੀਆਂ ਵੱਡੀਆਂ ਰੋਡਸ ਬਣ ਗਈਆਂ ਪੰਜਾਬ ਦੇ ਵਿੱਚ, ਤੇ ਨਾਭੇ ਨੂੰ ਕੀ ਹੋ ਗਿਆ? ਨਾਭੇ ਤੇ ਕਿਉਂ ਨਹੀਂ ਬਣ ਰਹੀਆਂ?
ਜ਼ਿੰਮੇਵਾਰੀ ਤਾਂ ਵਿਧਾਇਕ ਦੀ ਬਣਦੀ ਹੈ।
ਵਿਧਾਇਕ ਦੀ ਲਗਾ ਲਓ, ਚਾਹੇ ਐਡਮਿਨਿਸਟ੍ਰੇਸ਼ਨ ਦੀ ਲਗਾ ਲਓ, ਸਰਕਾਰ ਦੀ ਲਗਾ ਲਓ, ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਠੀਕ ਹੈ।
ਸਰ ਕੀ ਲੱਗਦਾ ਕਿ ਜੋ ਸੰਗਰੂਰ ਰੋਡ ਤੋਂ ਟ੍ਰੈਫਿਕ ਆਉਂਦੀ ਹੈਗੀ, ਉਹਨੂੰ ਰਾਮਗੜ੍ਹ ਬਾਏ ਥੂਹੀ ਕੱਢਿਆ ਜਾ ਸਕਦਾ ਜੀ ਰੋਡ ਅੱਛਾ ਹੈ,
ਹਾਂਜੀ, ਜਿਹੜੀ ਰਾਮਗੜ੍ਹ ਬੌੜਾ ਥੂਹੀ ਰੋਡ ਹੈ, ਲਿੰਕ ਰੋਡ ਹੈ, ਉਸ ਨੂੰ ਘੱਟੋ ਘੱਟ ਇਮੀਡੀਏਟਲੀ ਅਠਾਰਾਂ ਫੁੱਟ ਤੱਕ ਕੀਤਾ ਜਾ ਸਕਦਾ, ਠੀਕ ਹੈ ਨਾ ਜੀ। ਉਸੇ ਤਰ੍ਹਾਂ ਰੋਟੀ ਪੁਲਾਂ ਤੋਂ ਬੀੜ ਦੇ ਵਿੱਚ ਦੀ ਦੁਲੱਦੀ ਕੱਢੀ ਜਾ ਸਕਦੀ ਹੈ। ਇਹ ਤਾਂ ਇਮੀਡੀਏਟ ਆਪਾਂ ਕਰ ਸਕਦੇ ਹਾਂ ਨਾ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਜਾ।
ਉਹਦੇ ਨਾਲ ਬਹੁਤ ਫਰਕ ਪੈ ਜਾਏਗਾ।
ਬੌੜਾ ਗੇਟ ਦੇਖੋ ਹੁਣ ਇਸ ਟਾਈਮ ਦੇ ਉੱਤੇ ਕੀ ਹਾਲ ਹੈ, ਠੀਕ ਹੈ ਨਾ। ਇਸ ਵਾਸਤੇ ਜਿਹੜੀ ਰਾਮਗੜ੍ਹ, ਤੁਸੀਂ ਬੜਾ ਅੱਛਾ ਕਿਹਾ, ਰਾਮਗੜ੍ਹ ਬੌੜਾ ਥੂਹੀ ਇਹ ਰੋਡ ਨੂੰ ਅਠਾਰਾਂ ਫੁੱਟ ਕੀਤਾ ਜਾਵੇ। ਉਸੇ ਤਰ੍ਹਾਂ ਰੋਟੀ ਪੁਲ ਤੋਂ ਲੈ ਕੇ ਜਿਹੜਾ ਬਾਇਆ ਬੀੜ, ਠੀਕ ਹੈ ਨਾ ਜੀ, ਦੁਲੱਦੀ ਕੱਢਿਆ ਜਾਵੇ। ਔਰ ਜਿਹੜੀ ਰੋਡ ਜਾ ਰਹੀ ਹੈ ਰੋਟੀ ਪੁਲਾਂ ਤੋਂ ਜੋੜੇ ਪੁਲਾਂ ਨੂੰ, ਉਹਨੂੰ ਚੌੜਾ ਕੀਤਾ ਜਾਵੇ ਤਾਂ ਕਿ ਮਲੇਰਕੋਟਲੇ ਦਾ ਜਿਹੜਾ ਹੈਵੀ ਟ੍ਰੈਫਿਕ ਉਧਰ ਦੀ ਲੰਘ ਜਾਵੇ, ਠੀਕ ਹੈ। ਇਸੇ ਤਰ੍ਹਾਂ ਜਾਨਾਂ ਜਾ ਰਹੀਆਂ ਨੇ ਜੀ, ਬੱਚੇ ਮਾਵਾਂ ਦੇ ਜਿਹਦੇ ਬੱਚਿਆਂ ਦੀ ਡੈਥ ਹੋ ਜਾਂਦੀ ਹੈ, ਤੁਸੀਂ ਉਹਦੇ ਬਾਰੇ ਸੋਚੋ, ਠੀਕ ਹੈ ਨਾ। ਆਹ ਇੰਕਰੋਚਮੈਂਟ ਆਹ ਰੋਡ ਦੇ ਉੱਤੇ ਅਸੀਂ ਇੰਕਰੋਚਮੈਂਟਾਂ ਦੇਖੋ ਕਿਵੇਂ ਨੇ, ਇਹ ਅੱਜ ਠੀਕ ਹੈ, ਟੈਂਪਰੇਰੀਲੀ ਅਸੀਂ ਧੰਨਵਾਦ ਕਰਦੇ ਹਾਂ, ਇੱਕ ਦਿਨ ਵਾਸਤੇ ਹਟਾਤੀਆਂ, ਪਰ ਕੱਲ ਪਰਸੋਂ ਚੌਥੇ ਕੀ ਹੋਊਗਾ? ਟ੍ਰੈਫਿਕ ਨੇ ਤਾਂ ਰੋਜ਼ ਹੀ ਲੰਘਣਾ ਹੈ। ਇੱਕ ਹਫ਼ਤੇ ਨੂੰ ਦੁਬਾਰਾ ਦੇਖੋ ਕੀ ਹੋਊਗਾ। ਇਸ ਕਰਕੇ ਅਸੀਂ ਸਿਰਫ ਜਗਾਉਣ ਵਾਸਤੇ, ਇਹ ਨਾਭੇ ਦਾ ਸਮਾਜ ਉੱਠਿਆ ਹੈ, ਜਗਾਉਣ ਵਾਸਤੇ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਸਾਡੇ ਨਾਭੇ ਦੀ ਸੁਣੋ, ਟ੍ਰੈਫਿਕ ਲਾਈਟਾਂ ਲਾਓ, ਰੋਡ ਚੌੜੀ ਕਰੋ, ਇੰਕਰੋਚਮੈਂਟ ਦੂਰ ਕਰੋ। ਉਸ ਵਾਸਤੇ ਅਸੀਂ ਇਹ ਜਗਾਉਣ ਵਾਸਤੇ ਮਾਰਚ ਕਰ ਰਹੇ ਹਾਂ। ਠੀਕ ਹੈ ਜੀ।
Chetan Mehta, K R T News Network.